ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਅਰਬੀ ਦੀ ਬਹੁਤ ਹੀ ਸੁੱਕੀ ਟੇਸਟੀ ਸਬਜ਼ੀ ਤਿਆਰ ਕਰ ਰਹੀ ਹਾਂ। ਉਹਦੇ ਵਾਸਤੇ ਮੈਂ ਅਰਬੀ ਛਿੱਲ ਚੀਰ ਕੇ ਰੱਖ ਲਈ। ਇਹਦੇ ਵਿੱਚ ਆਪਾਂ ਅੱਧਾ ਕਿਲੋ ਅਰਬੀ ਛਿੱਲ ਲਈ ਆ। ਮੈਂ ਹਮੇਸ਼ਾ ਅਰਬੀ ਦੇ ਵਿੱਚ ਦੋ ਆਲੂ ਵੀ ਮਿਕਸ ਕਰਦੀ ਹਾਂ। ਇਹਨਾਂ ਸਾਰੀਆਂ ਚੀਜ਼ਾਂ ਨੂੰ ਭੁੰਨਣ ਵਾਸਤੇ ਮੈਂ ਕੜਾਹੀ ਰੱਖ ਲਈ। ਹਾਂਜੀ, ਤੇਲ ਆਪਣਾ ਬਹੁਤ ਸੋਹਣਾ ਗਰਮ ਹੋ ਗਿਆ ਵਾ। ਸਭ ਤੋਂ ਪਹਿਲਾਂ ਆਪਾਂ ਅੱਧਾ ਚਮਚਾ ਹਲਦੀ ਦਾ ਪਾਉਣਾ। ਥੋੜਾ ਜਿਹਾ ਹਲਦੀ ਦਾ ਬਰਾਊਨ ਕਲਰ ਹੋ ਗਿਆ। ਇਹਦੇ ਵਿੱਚ ਹੁਣ ਆਪਾਂ ਅਰਬੀ ਤੇ ਆਲੂ ਜਿਹੜੇ ਕੱਟ ਕੇ ਰੱਖੇ ਸੀ, ਉਹ ਭੁੱਜਣ ਵਾਸਤੇ ਪਾ ਦੇਣੇ। ਹਾਂਜੀ, ਹੁਣ ਆਪਾਂ ਗੈਸ ਸਿਮ ਕਰਕੇ ਅਰਬੀ ਨੂੰ ਅੱਧੇ ਘੰਟੇ ਵਾਸਤੇ ਭੁੰਨਣਾ। ਹੌਲੀ ਹੌਲੀ ਇਹਨੂੰ ਆਪਾਂ ਨੂੰ ਹਿਲਾਈ ਜਾਣਾ। ਹੁਣ ਆਪਾਂ ਅਰਬੀ ਦੇ ਵਿੱਚ ਬਾਅਦ ਵਿੱਚ ਜਿਹੜਾ ਪਾਉਣਾ ਪੇਸਟ ਤਿਆਰ ਕਰਨਾ ਵਾ। ਥੋੜਾ ਜਿਹਾ ਆਪਾਂ ਅਦਰਕ ਕੱਟ ਲਿਆ ਵਾ, ਥੋਮ ਦੀਆਂ ਤੁਰੀਆਂ ਕੱਟ ਲਈਆਂ ਵਾ, ਤਿੰਨ ਚਾਰ ਆਪਾਂ ਹਰੀਆਂ ਮਿਰਚਾਂ ਕੱਟ ਲਈਆਂ। ਇਹਨਾਂ ਦਾ ਲੂਣ ਪਾ ਕੇ ਆਪਾਂ ਪੇਸਟ ਤਿਆਰ ਕਰ ਲੈਣਾ। ਲੂਣ ਆਪਾਂ ਸਬਜ਼ੀ ਦੇ ਹਿਸਾਬ ਨਾਲ ਹੀ ਪਾਉਣਾ, ਅੱਧਾ ਚਮਚਾ। ਆਪਣੀ ਅਰਬੀ ਦੀ ਸਬਜ਼ੀ ਭੁੱਜ ਗਈ ਹੈ ਪੂਰੀ ਚੰਗੀ ਤਰ੍ਹਾਂ। ਹੁਣ ਨਾਲ ਆਪਾਂ ਦੂਜੇ ਪਾਸੇ ਤੜਕੇ ਦੀ ਤਿਆਰੀ ਕਰ ਲਈ। ਤੇਲ ਆਪਣਾ ਬਹੁਤ ਸੋਹਣਾ ਗਰਮ ਹੋ ਗਿਆ। ਸਭ ਤੋਂ ਪਹਿਲਾਂ ਆਪਾਂ ਜੀਰੇ ਨੂੰ ਭੁੰਨਣਾ। ਇਸ ਤੋਂ ਬਾਅਦ ਆਪਾਂ ਪੇਸਟ ਬਣਾ ਕੇ ਰੱਖਿਆ ਸੀ ਥੋਮ ਦਾ, ਹਰੀ ਮਿਰਚ ਦਾ, ਅਦਰਕ ਦਾ। ਕਲਰ ਆ ਗਿਆ ਆਪਣੇ ਮਸਾਲੇ ਦਾ। ਆਪਣੇ ਮਸਾਲੇ ਦਾ ਬਹੁਤ ਹੀ ਸੋਹਣਾ ਬਰਾਊਨ ਕਲਰ ਹੋ ਗਿਆ ਭੁੱਜ ਕੇ। ਹੁਣ ਆਪਾਂ ਇਹਦੇ ਵਿੱਚ ਟਮਾਟਰ ਪਾ ਦੇਣਾ।
ਮਸਾਲਾ ਆਪਣਾ ਬਹੁਤ ਸੋਹਣਾ ਭੁੱਜ ਗਿਆ ਵਾ, ਤੇਲ ਆਪਣਾ ਬਾਹਰ ਸਾਈਡਾਂ ਤੇ ਆ ਗਿਆ। ਇਹਦੇ ਵਾਸਤੇ ਹੁਣ ਆਪਾਂ ਮਸਾਲੇ ਐਡ ਕਰ ਦਿੰਦੇ। ਇੱਕ ਚਮਚਾ ਗਰਮ ਮਸਾਲੇ ਦਾ, ਅੱਧਾ ਚਮਚਾ ਲਾਲ ਮਿਰਚ। ਹਾਂਜੀ, ਅੱਧਾ ਚਮਚਾ ਆਪਾਂ ਲੂਣ ਦਾ ਪਹਿਲਾਂ ਪਾ ਦਿੱਤਾ ਸੀ ਤੇ ਅੱਧਾ ਚਮਚਾ ਹੁਣ ਪਾਉਣਾ ਵਾ। ਹਲਦੀ ਆਪਾਂ ਪਹਿਲਾਂ ਅਰਬੀ ਦੇ ਨਾਲ ਹੀ ਭੁੰਨ ਲਈ ਹੈ। ਇਹ ਆਪਣਾ ਸਬਜ਼ੀ ਦਾ ਮਸਾਲਾ ਬਹੁਤ ਸੋਹਣਾ ਤਿਆਰ ਹੋ ਗਿਆ। ਹੁਣ ਇਹਨੂੰ ਆਪਾਂ ਸਬਜ਼ੀ ਵਿੱਚ ਮਿਕਸ ਕਰ ਦੇਣਾ। ਇਸ ਤੜਕੇ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਇਹਦੇ ਵਿੱਚ ਹਿਲਾ ਦੇਣਾ, ਨਾਲ ਆਪਾਂ ਥੋੜ੍ਹਾ ਜਿਹਾ ਗੈਸ ਸਿਮ ਕਰਕੇ ਚਲਾਉਣਾ। ਹਾਂਜੀ, ਬਹੁਤ ਹੀ ਵਧੀਆ ਸੋਹਣੀ ਆਪਣੀ ਸਬਜ਼ੀ ਤਿਆਰ ਹੋਈ ਹੈ। ਹੁਣ ਇਹਦੇ ਵਿੱਚ ਦੋ ਚੀਜ਼ਾਂ ਜੇ ਮੈਂ ਹੋਰ ਐਡ ਕਰਾਂਗੀ। ਇੱਕ ਚਮਚਾ ਨਾਰਦਾਣੇ ਦਾ, ਇੱਕ ਚਮਚਾ ਕਸੂਰੀ ਮੇਥੀ। ਹਾਂਜੀ, ਸਭ ਤੋਂ ਲਾਸਟ ਤੇ ਆਪਾਂ ਦੋ ਚਮਚੇ ਵਿੱਚ ਦਹੀਂ ਦੇ ਪਾਉਣੇ। ਹਾਂਜੀ, ਬਹੁਤ ਹੀ ਜ਼ਿਆਦਾ ਸੋਹਣੀ ਵਧੀਆ ਆਪਣੀ ਢਾਬਾ style ਅਰਬੀ ਬਣ ਕੇ ਤਿਆਰ ਹੋ ਗਈ ਹੈ। ਇਹ ਸਬਜ਼ੀ ਵਿੱਚ ਆਪਾਂ ਨੂੰ ਦੂਜੀਆਂ ਸਬਜ਼ੀਆਂ ਨਾਲੋਂ ਥੋੜ੍ਹਾ ਜਿਹਾ ਮਿਰਚ ਮਸਾਲਾ ਤੇਜ਼ ਪਾਉਣਾ ਪੈਂਦਾ। ਆਪਾਂ ਦਹੀਂ ਪਾਇਆ ਵੇ ਇਹਨੂੰ, ਉਸ ਤੋਂ ਪਿੱਛੋਂ ਆਪਾਂ ਪੰਜ ਮਿੰਟ ਸਬਜ਼ੀ ਨੂੰ ਸਿਮ ਗੈਸ ਤੇ ਪਕਾਵਾਂਗੇ, ਜਿਹੜਾ ਆਪਣਾ ਦਹੀਂ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਹੋ ਜੇ। ਹਾਂਜੀ, ਇਹ ਆਪਣੀ ਢਾਬਾ style ਅਰਬੀ ਬਣ ਕੇ ਤਿਆਰ ਹੋ ਗਈ ਹੈ। ਬਹੁਤ ਹੀ ਵਧੀਆ ਸੋਹਣਾ ਰੰਗ ਹੈ। ਜੇ ਤੁਹਾਨੂੰ ਮੇਰੀ ਇਹ ਰੈਸਪੀ ਵਧੀਆ ਲੱਗੇ, ਤੁਸੀਂ ਸਾਰੇ ਭੈਣ ਭਰਾਵਾਂ ਨੇ ਜ਼ਰੂਰ ਲਾਈਕ, ਕਮੈਂਟ, ਸ਼ੇਅਰ ਕਰਨਾ।